ਸਤਿ ਸ਼੍ਰੀ ਅਕਾਲ ਦੋਸਤੋ, CIBIL DA DOCTOR 'ਚ ਤੁਹਾਡਾ ਸਵਾਗਤ ਹੈ। ਅੱਜ ਅਸੀਂ ਗੱਲ ਕਰਾਂਗੇ ਵੀ ਤੁਹਾਨੂੰ ਕ੍ਰੈਡਿਟ ਰਿਪੋਰਟ ਦੇਖਣ ਦੇ ਲਈ ਕੀ ਲੋੜ ਪੈਂਦੀ ਹੈ। ਸਾਡੀ ਇਹ CIBIL DA DOCTOR ਦੇ ਚੈਨਲ ਨੂੰ ਦੇਖ ਕੇ, ਸਾਡੀ ਐਡ ਚੱਲ ਰਹੀ ਹੈ, ਐਡ ਨੂੰ ਫੇਸਬੁੱਕ ਤੇ, ਇੰਸਟਾਗ੍ਰਾਮ ਤੇ, ਟਵਿੱਟਰ ਵਗੈਰਾ ਤੇ ਜਿੱਥੇ ਸਾਡੀਆਂ ਐਡਾਂ ਚੱਲ ਰਹੀਆਂ, ਉਹਨੂੰ ਦੇਖ ਕੇ ਸਾਨੂੰ ਪੂਰੇ ਪੰਜਾਬ 'ਚ ਬਾਹਰੋਂ ਵੀ ਫੋਨ ਆ ਰਹੇ ਨੇ ਲੋਕਾਂ ਦੇ। ਤਾਂ ਉਹ ਸਾਨੂੰ ਜੀ ਆਪਣੀ ਪ੍ਰੋਬਲਮ ਫੋਨ ਤੇ ਦੱਸਣ ਲੱਗ ਜਾਂਦੇ ਨੇ ਵੀ ਮੇਰੀ ਦਿੱਕਤ ਆ ਹੈ ਜੀ, ਮੇਰੇ ਸਿਬਲ ਸਕੋਰ ਆ ਹੈ ਜੀ, ਮੈਨੂੰ ਇਸ ਤਰ੍ਹਾਂ ਦਿੱਕਤ ਹੋ ਗਈ ਹੈ ਜੀ, ਮੈਨੂੰ ਬੈਂਕ ਨੇ ਲੋਨ ਤੋਂ ਨਾ ਕਰਤੀ ਹੈ ਜੀ, ਮੈਨੂੰ ਆਹ ਪ੍ਰੋਬਲਮ ਆ ਰਹੀ ਹੈ, ਮੈਨੂੰ ਇਹ ਦਿੱਕਤ ਹੋ ਰਹੀ ਹੈ। ਅਸੀਂ ਸਾਰਿਆਂ ਨੂੰ ਦੱਸ ਦਈਏ ਵੀ ਸਾਨੂੰ ਤੁਹਾਡੀ ਸਿਬਲ ਦੀ ਰਿਪੋਰਟ, ਜਿਹਨੂੰ ਆਪਾਂ ਕ੍ਰੈਡਿਟ ਰਿਪੋਰਟ ਕਹਿੰਦੇ ਆ, ਅਸੀਂ ਕ੍ਰੈਡਿਟ ਰਿਪੋਰਟ ਲਿੱਤੇ ਬਗੈਰ ਤੇ ਉਸ ਨੂੰ ਦੇਖੇ ਬਗੈਰ ਅਸੀਂ ਤੁਹਾਨੂੰ ਤੁਹਾਡੀ ਕੋਈ ਹੈਲਪ ਨਹੀਂ ਕਰ ਸਕਦੇ। ਸੋ ਇਸ ਨਾਲ ਤੁਹਾਡਾ ਤੇ ਸਾਡਾ ਦੋਵਾਂ ਦਾ ਸਮਾਂ ਖਰਾਬ ਹੁੰਦਾ ਹੈ। ਅਸੀਂ ਜ਼ਿਆਦਾਤਰ ਫੋਨ ਸਿਰਫ ਫੋਨਾਂ ਤੇ ਹੀ ਸੁਣੀ ਜਾ ਰਹੇ ਹਾਂ ਜੀ, ਸਾਨੂੰ ਆਹ ਪ੍ਰੋਬਲਮ ਹੈ, ਸਾਨੂੰ ਆਹ ਦਿੱਕਤ ਹੈ। ਮੈਂ ਸਾਰਿਆਂ ਨੂੰ ਇਹੀ ਕਹਾਂਗਾ ਵੀ ਸਾਨੂੰ ਆਪਣੀ ਕ੍ਰੈਡਿਟ ਰਿਪੋਰਟ ਜਿਹੜੀ ਤੁਸੀਂ ਕਿਸੇ ਬੈਂਕ ਤੋਂ ਕਢਾਈ ਹੋਵੇ ਤੇ ਪੰਦਰਾਂ ਦਿਨਾਂ ਦੇ ਅੰਦਰ ਦੀ ਹੋਵੇ, ਸਾਨੂੰ ਉਹ ਪੀਡੀਐਫ ਤੁਸੀਂ WhatsApp ਕਰ ਦਿਓ ਸਾਡੇ ਇਸ ਨੰਬਰ ਤੇ, ਜਿਹੜਾ ਥੱਲੇ ਨੰਬਰ ਲਿਖਿਆ ਨਜ਼ਰ ਆ ਰਿਹਾ ਹੈ, ਤੇ ਸਾਨੂੰ ਨਾਲ ਹੀ WhatsApp ਤੇ ਮੈਸੇਜ ਪਾ ਦਿਓ ਵੀ ਕੀ ਮੇਜਰ ਦਿੱਕਤ ਆ ਰਹੀ ਹੈ ਤੁਹਾਨੂੰ, ਉਹ 'ਚ ਕੀ ਸ਼ੋਅ ਹੋ ਰਿਹਾ ਹੈ, ਕੋਈ ਗਲਤ ਲੋਨ ਬੋਲ ਰਹੇ ਨੇ ਜਾਂ ਤੁਹਾਡਾ ਕੋਈ ਲੋਨ ਖਰਾਬ ਆ ਰਿਹਾ ਜਾਂ ਕੋਈ ਸੈਟਲਮੈਂਟ ਹੈ ਜਾਂ ਕੋਈ ਲੋਨ ਤੁਹਾਡਾ ਨਹੀਂ ਹੈ ਤੇ ਬੋਲੀ ਜਾ ਰਿਹਾ ਹੈ ਜਾਂ ਕੀ ਦਿੱਕਤ ਆ ਰਹੀ ਹੈ। ਸਾਨੂੰ ਸਿਰਫ ਚਾਹੇ ਵੌਇਸ ਮੈਸੇਜ ਪਾ ਦਿਓ, ਚਾਹੇ ਲਿਖ ਕੇ ਪਾ ਦਿਓ ਸਾਨੂੰ, ਅਸੀਂ ਤੁਹਾਡਾ ਉਹਦਾ ਦੇਖ ਕੇ ਸਮਝ ਕੇ ਜਦੋਂ ਹੀ ਟਾਈਮ ਲੱਗੇਗਾ ਅਸੀਂ ਤੁਹਾਨੂੰ ਉਹਦਾ ਰਿਪਲਾਈ ਕਰਾਂਗੇ। ਜੇ ਬਹੁਤ ਹੈ ਤਾਂ ਤੁਸੀਂ ਇੱਕ ਫੋਨ ਵੀ ਕਰ ਸਕਦੇ ਹੋ, ਸਿੰਪਲ ਜਿਹੀ ਗੱਲ ਕਰੋ ਵੀ ਆਹ ਮੈਸੇਜ ਤੁਹਾਨੂੰ ਅਸੀਂ ਰਿਪੋਰਟ ਭੇਜੀ ਹੈ ਜੀ ਇਸ ਨੰਬਰ ਤੋਂ ਤੇ ਆਹ ਸਾਡੀ ਇਸ 'ਚ ਦਿੱਕਤ ਹੈ, ਤੁਸੀਂ ਦੇਖ ਲਿਓ, ਜਦੋਂ ਟਾਈਮ ਲੱਗਿਆ ਸਾਨੂੰ ਕਲੀਅਰ ਕਰ ਦਿਓ। ਕਿਉਂਕਿ ਅਸੀਂ ਪਹਿਲੀ ਸਲਾਹ ਤੇ ਤੁਹਾਡੀ ਕ੍ਰੈਡਿਟ ਰਿਪੋਰਟ ਦੇਖਣ ਦੀ, ਐਨਾਲਿਸਿਸ ਕਰਨ ਦੀ, ਸਮਝਣ ਦੀ ਅਸੀਂ ਤੁਹਾਡੇ ਤੋਂ ਕੋਈ ਫੀਸ ਨਹੀਂ ਲੈਂਦੇ, ਪਰ ਸਾਡੇ ਕੋਲ ਸਾਰੇ ਥਾਵਾਂ ਤੋਂ ਰਿਪੋਰਟਾਂ ਸ਼ੇਅਰ ਹੋ ਰਹੀਆਂ ਨੇ, ਫੋਨ ਆਈ ਜਾ ਰਹੇ ਨੇ, ਮੈਸੇਜ ਆ ਰਹੇ ਨੇ, ਸੋ ਅਸੀਂ ਇੰਨਾ ਟਾਈਮ ਨਹੀਂ ਦੇ ਪਾਉਂਦੇ ਕਈ ਵਾਰ। ਤਾਂ ਹੀ ਅਸੀਂ ਤੁਹਾਨੂੰ ਕਹਿੰਦੇ ਹਾਂ ਵੀ ਸਾਨੂੰ ਆਪਣੀ ਰਿਪੋਰਟ ਦਿਓ, ਕੱਲਾ ਸਿੰਪਲ ਫੋਨ ਕਰਕੇ ਗੱਲ ਨਾ ਕਰੋ। ਇਕੱਲੇ ਫੋਨ ਨਾਲ ਤੁਹਾਡੀ ਵਰਬਲੀ ਤੁਹਾਡੀ ਪ੍ਰੋਬਲਮ ਸੁਣਨ ਨਾਲ ਅਸੀਂ ਤੁਹਾਡੀ ਪ੍ਰੋਬਲਮ ਦਾ ਹੱਲ ਨਹੀਂ ਦੱਸ ਸਕਾਂਗੇ। ਉਸ ਤੇ ਕੀ ਟਾਈਮ ਲੱਗੇਗਾ, ਕਿਵੇਂ ਠੀਕ ਹੋਏਗਾ, ਉਹ ਅਸੀਂ ਨਹੀਂ ਤੁਹਾਨੂੰ ਕਰਾ ਸਕਦੇ ਹੈ, ਉਸ ਬਾਰੇ ਨਹੀਂ ਕਲੀਅਰ ਕਰ ਸਕਦੇ। ਇਸ ਸਭ ਲਈ ਸਾਨੂੰ ਤੁਹਾਡੀ ਰਿਪੋਰਟ ਦੇਖਣੀ ਹੀ ਜ਼ਰੂਰੀ ਹੈ ਤੇ ਰਿਪੋਰਟ ਦੇਖ ਕੇ ਹੀ ਅਸੀਂ ਤੁਹਾਨੂੰ ਕੋਈ ਐਨਾਲਿਸਿਸ ਕਰ ਸਕਦੇ ਹਾਂ, ਉਸ ਤੋਂ ਬਗੈਰ ਅਸੀਂ ਤੁਹਾਨੂੰ ਕੁਝ ਨਹੀਂ ਦੱਸ ਪਾਵਾਂਗੇ। ਤੇ ਕਈ ਲੋਕ ਸਾਨੂੰ ਫਿਰ ਵੀ ਨਹੀਂ ਸਮਝਦੇ, ਨਹੀਂ ਜੀ ਇਸ ਤਰ੍ਹਾਂ ਨਹੀਂ ਜੀ ਉਸ ਤਰ੍ਹਾਂ। ਅਸੀਂ ਉਹਨਾਂ ਨੂੰ ਕਈ ਵਾਰ ਦਰਖਾਸਤ ਕਰੀ ਜਾਂਦੇ ਹਾਂ, ਫੋਨ ਸੁਣਦੇ ਹੋਏ ਵੀ ਕਹੀ ਜਾਂਦੇ ਹਾਂ ਵੀ ਸਰ ਤੁਸੀਂ ਆਪਣੀ ਰਿਪੋਰਟ ਸ਼ੇਅਰ ਕਰੋ, ਅਸੀਂ ਉਸ ਤੋਂ ਬਾਅਦ ਤੁਹਾਡੇ ਨਾਲ ਗੱਲ ਕਰ ਪਾਵਾਂਗੇ, ਪਰ ਫਿਰ ਵੀ ਉਹ ਫੋਨਾਂ ਤੇ ਸਮਝਾਉਣ ਦੀ ਕੋਸ਼ਿਸ਼ ਕਰੀ ਜਾਂਦੇ ਨੇ। ਮੈਂ ਐਸੇ ਸਾਰੇ ਲੋਕਾਂ ਨੂੰ ਕਹਿਣਾ ਚਾਹੁੰਦਾ, ਇਸ ਨਾਲ ਤੁਹਾਡਾ ਤੇ ਸਾਡਾ ਦੋਵਾਂ ਦਾ ਸਮਾਂ ਖਰਾਬ ਹੁੰਦਾ ਹੈ। ਕਾਈਂਡਲੀ ਤੁਸੀਂ ਆਪਣੀ ਪੰਦਰਾਂ ਦਿਨਾਂ ਦੇ ਅੰਦਰ ਦੀ ਰਿਪੋਰਟ ਜਿਹੜੀ ਜਿੱਥੇ ਤੁਸੀਂ ਲਾਸਟ ਬੈਂਕ ਨੂੰ ਲੋਨ ਅਪਲਾਈ ਕੀਤਾ ਸੀ, ਉੱਥੋਂ ਤੁਹਾਨੂੰ ਉਹਨਾਂ ਨੇ ਜਿਨ੍ਹਾਂ ਨੇ ਨਾ ਕੀਤੀ ਹੈ ਜਾਂ ਜਿਨ੍ਹਾਂ ਨੇ ਦਿੱਕਤ ਦੱਸੀ ਉਹਨਾਂ ਤੋਂ ਰਿਕੁਐਸਟ ਕਰਕੇ ਰਿਪੋਰਟ ਲੈ ਲਓ।
ਉਹ ਰਿਪੋਰਟ ਤੁਸੀਂ ਸਾਨੂੰ P D F format 'ਚ ਸਾਨੂੰ ਭੇਜ ਦਿਓ, ਬਸ਼ਰਤੇ ਉਹ ਰਿਪੋਰਟ ਸਿਬਲ ਦੀ ਹੀ ਹੋਣੀ ਚਾਹੀਦੀ ਹੈ। ਕਿਸੇ ਐਪਲੀਕੇਸ਼ਨ ਜਿਵੇਂ Google Pay, Bajaj, PhonePe, Paytm ਜਾਂ ਗੁੱਡ ਸਕੋਰ, ਇਹਨਾਂ ਦੀ ਰਿਪੋਰਟ ਨਾ ਹੋਵੇ। ਕਲੀਅਰ ਕਰ ਤੁਹਾਨੂੰ ਦੱਸ ਦਈਏ, ਕਿਸੇ ਐਪਲੀਕੇਸ਼ਨ ਦੀ ਰਿਪੋਰਟ ਨਾ ਹੋਵੇ, ਇਹ ਦਰਖਾਸਤ ਸਮਝ ਲਓ। ਐਪਲੀਕੇਸ਼ਨ ਦੀ ਰਿਪੋਰਟ ਸ਼ੇਅਰ ਨਾ ਕਰੋ, ਕਿਉਂਕਿ ਉਸ ਦੀ ਰਿਪੋਰਟ ਤੇ ਐਕਚੁਅਲ ਚ ਸਿਬਲ ਦੀ ਰਿਪੋਰਟ 'ਚ ਬਹੁਤ ਫਰਕ ਨਿਕਲ ਜਾਂਦਾ ਹੈ, ਸਕੋਰਾਂ ਦਾ ਵੀ ਤੇ ਕ੍ਰੈਡਿਟ ਹਿਸਟਰੀ ਦਾ ਵੀ। ਸੋ ਸਾਨੂੰ ਜੈਨੂਅਲੀ ਸਿਬਲ ਤੋਂ ਲਿੱਤੀ ਹੋਈ ਰਿਪੋਰਟ, ਜਿਹੜੀ ਕਿਸੇ ਬੈਂਕ ਨੇ ਕੱਢੀ ਹੋਵੇ, ਤੁਹਾਡੇ ਪੰਦਰਾਂ ਦਿਨਾਂ ਦੇ ਅੰਦਰ ਦੀ ਹੋਵੇ, ਸਾਨੂੰ ਉਹ ਭੇਜੋ ਤਾਂ ਜੋ ਅਸੀਂ ਤੁਹਾਨੂੰ ਸਹੀ ਉਸ ਦਾ ਇਲਾਜ ਦੱਸ ਸਕੀਏ, ਤਰੀਕਾ ਦੱਸ ਸਕੀਏ ਤੇ ਤੁਹਾਨੂੰ ਉਹਦਾ ਹੱਲ ਦੱਸ ਸਕੀਏ ਵੀ ਇਹ ਕਿਸ ਤਰ੍ਹਾਂ ਤੇ ਕਿਵੇਂ ਹੋਏਗਾ ਤੇ ਇਸ ਨੂੰ ਕਿੰਨਾ ਟਾਈਮ ਲੱਗੇਗਾ। ਕਿਸੇ ਹੋਰ ਦੀ ਤੁਸੀਂ ਰਿਪੋਰਟ ਸ਼ੇਅਰ ਕਰੋਗੇ, ਉਸ 'ਚ ਸਕੋਰਾਂ ਦਾ ਫਰਕ ਆ ਜਾਂਦਾ ਹੈ, ਕਈ ਦਿੱਕਤਾਂ ਹੋ ਜਾਂਦੀਆਂ ਨੇ, ਜਿਸ ਨਾਲ ਅਸੀਂ ਤੁਹਾਨੂੰ ਸਹੀ ਸਲਾਹ ਨਹੀਂ ਦੇ ਪਾਵਾਂਗੇ। ਇਸ ਕਰਕੇ ਅਸੀਂ ਰਿਪੋਰਟ ਦੇਖਣ ਨੂੰ ਪ੍ਰੈਫਰ ਹੀ ਨਹੀਂ ਕਰਦੇ, ਕਿਉਂਕਿ ਸਾਡਾ ਉਸ 'ਚ ਸਮਾਂ ਖਰਾਬ ਹੋ ਜਾਂਦਾ ਹੈ। ਦੁਬਾਰਾ ਜਦੋਂ ਅਸਲੀ ਰਿਪੋਰਟ ਆਉਂਦੀ ਹੈ ਤਾਂ ਕੁਝ ਕੁਝ ਹੋਰ ਹੀ ਹੋ ਜਾਂਦਾ ਹੈ। ਸੋ ਸਾਨੂੰ ਸਿਰਫ ਤੇ ਸਿਰਫ ਸਿਬਲ ਦੀ ਰਿਪੋਰਟ ਸ਼ੇਅਰ ਕਰੋ। ਦੂਜਾ, ਜੇ ਤੁਹਾਡੇ ਕੋਲ ਇਹ ਰਿਪੋਰਟ ਨਹੀਂ ਹੈ, ਬੈਂਕ ਤੁਹਾਨੂੰ ਰਿਪੋਰਟ ਦੇਣ ਤੋਂ ਨਾ ਕਰ ਰਹੇ ਨੇ ਜਾਂ ਤੁਸੀਂ ਰਿਪੋਰਟ ਅਰੇਂਜ ਨਹੀਂ ਕਰ ਸਕਦੇ ਹੈਗੇ, ਤਾਂ ਤੁਸੀਂ ਸਾਨੂੰ ਜੋ ਸਿਬਲ ਦੀ ਵਾਜਿਬ ਫੀਸ ਹੈ, ਉਹ ਫੀਸ ਦੇ ਕੇ ਵੀ ਅਸੀਂ ਤੁਹਾਡੀ ਉਹ ਰਿਪੋਰਟ ਕੱਢ ਸਕਦੇ ਹਾਂ। ਉਹ ਫੀਸ ਕਿੰਨੀ ਹੈ ਤੇ ਕਿਵੇਂ ਕਨਸੈਪਟ ਹੋਏਗਾ, ਉਸ ਦੇ ਲਈ ਕੀ ਡਾਕੂਮੈਂਟ ਚਾਹੀਦੇ ਹੋਣਗੇ, ਉਹ ਤੁਸੀਂ ਸਾਨੂੰ ਫੋਨ ਕਰ ਸਕਦੇ ਹੋ, ਸਾਨੂੰ WhatsApp ਤੇ ਮੈਸੇਜ ਪਾ ਕੇ ਪੁੱਛ ਸਕਦੇ ਹੋ ਵੀ ਮੇਰੇ ਕੋਲ ਕ੍ਰੈਡਿਟ ਦੀ ਸਿਬਲ ਰਿਪੋਰਟ ਨਹੀਂ ਹੈ ਤੇ ਸਿਬਲ ਰਿਪੋਰਟ ਮੈਂ ਤੁਹਾਡੇ ਥਰੂ ਹੀ ਲੈਣਾ ਚਾਹੁੰਦਾ ਤੇ ਉਹ ਰਿਪੋਰਟ ਲੈਣ ਲਈ ਮੈਨੂੰ ਕੀ ਕਰਨਾ ਪਏਗਾ ਤੇ ਮੈਨੂੰ ਕੀ ਖਰਚਾ ਹੋਏਗਾ। ਅਸੀਂ ਤੁਹਾਨੂੰ ਉਸ ਦਾ ਰਿਪਲਾਈ ਕਰ ਦਾਂਗੇ। ਬਸ਼ਰਤੇ ਤੁਸੀਂ ਆਪਣਾ ਸਿਬਲ ਠੀਕ ਕਰਾਉਣਾ ਚਾਹੁੰਦੇ ਹੋ ਤਾਂ ਸਿਬਲ ਠੀਕ ਕਰਾਉਣ ਲਈ ਇੱਕ ਡੀਸੈਂਟ ਤਰੀਕੇ ਨਾਲ ਸਾਡੇ ਨਾਲ ਗੱਲ ਕਰੋ। ਬਾਰ-ਬਾਰ ਫੋਨ ਕਰਕੇ ਫੋਨਾਂ ਤੇ ਹੀ ਸਲਾਹਾਂ ਲੈਣ ਦੀ ਕੋਸ਼ਿਸ਼ ਨਾ ਕਰੋ, ਫੋਨਾਂ ਤੇ ਹੀ ਆਪਣੀਆਂ ਪ੍ਰੋਬਲਮਾਂ ਦੱਸਣ ਦੀ ਕੋਸ਼ਿਸ਼ ਨਾ ਕਰੋ। ਉਮੀਦ ਹੈ ਤੁਸੀਂ ਸਮਝ ਗਏ ਹੋਵੋਗੇ ਕਿ ਤੁਹਾਡੀ ਕ੍ਰੈਡਿਟ ਰਿਪੋਰਟ ਦੇਖ ਕੇ, ਤੁਹਾਡੀ ਕ੍ਰੈਡਿਟ ਹਿਸਟਰੀ ਦੇਖੇ ਬਗੈਰ ਅਸੀਂ ਤੁਹਾਨੂੰ ਕਿਸੇ ਵੀ ਕਿਸਮ ਦੀ ਕੋਈ ਸਲਾਹ ਨਹੀਂ ਦੇ ਸਕਦੇ। ਕੋਈ ਡਾਕਟਰ ਤੁਹਾਡੇ ਕੋਈ ਬਿਮਾਰੀ ਦੇ ਲੱਛਣ ਦੇਖ ਕੇ ਜੇ ਤੁਹਾਨੂੰ ਕੋਈ ਟੈਸਟ ਦੱਸਦਾ ਹੈ ਤਾਂ ਉਹ ਟੈਸਟ ਕਰਾ ਕੇ ਉਹ ਟੈਸਟਾਂ ਤੋਂ ਬਾਅਦ ਹੀ ਤੁਹਾਡਾ ਇਲਾਜ ਸ਼ੁਰੂ ਕਰ ਸਕਦਾ ਹੈ। ਫੋਰਨ ਕੁਝ ਵਕਤੀ ਤੌਰ ਤੇ ਕੁਝ ਤੁਹਾਨੂੰ ਟੈਂਪਰੇਰੀ ਦਵਾਈ ਦੇ ਕੇ ਸਾਰੇਗਾ, ਪਰ ਅਸਲੀ ਇਲਾਜ ਤੁਹਾਡਾ ਰਿਪੋਰਟਾਂ ਆਉਣ ਤੋਂ ਬਾਅਦ ਹੀ ਹੋਏਗਾ। ਤੁਹਾਨੂੰ ਰਿਪੋਰਟਾਂ ਦੇਖ ਕੇ ਹੀ ਦੱਸੇਗਾ ਵੀ ਤੁਹਾਡਾ ਆਪਰੇਸ਼ਨ ਕਰੇਗਾ ਕਿ ਆਪਰੇਸ਼ਨ ਤੋਂ ਬਗੈਰ ਸਰ ਜਾਏਗਾ, ਸਿਰਫ ਦਵਾਈ ਨਾਲ ਦੇਣਾ ਪਏਗਾ ਕਿ ਇੱਕ ਛੋਟਾ ਆਪਰੇਸ਼ਨ ਹੋਏਗਾ ਕਿ ਵੱਡਾ ਆਪਰੇਸ਼ਨ ਹੋਏਗਾ ਜਾਂ ਕੀ ਇਲਾਜ ਹੋਏਗਾ। ਉਹ ਰਿਪੋਰਟਾਂ ਹੀ ਉਹਨੂੰ ਸਾਬਿਤ ਕਰਨਗੀਆਂ ਵੀ ਉਹ ਕੀ ਕਰਨਾ ਚਾਹੇਗਾ, ਕਿਵੇਂ ਇਲਾਜ ਚੱਲੇਗਾ। ਸੇਮ ਇਸ ਤਰ੍ਹਾਂ ਹੀ ਤੁਹਾਡੀ ਕ੍ਰੈਡਿਟ ਰਿਪੋਰਟ ਦੇਖ ਕੇ ਹੀ ਅਸੀਂ ਦੱਸ ਸਕਦੇ ਹਾਂ ਵੀ ਤੁਹਾਡਾ ਕੀ ਇਲਾਜ ਹੋਏਗਾ, ਉਸ ਨੂੰ ਕਿਵੇਂ ਠੀਕ ਕੀਤਾ ਜਾਏਗਾ। ਸੋ ਉਮੀਦ ਹੈ ਤੁਸੀਂ ਸਮਝ ਗਏ ਹੋਵੋਗੇ। ਹੁਣ ਸਾਨੂੰ ਬਾਰ-ਬਾਰ ਇਸ ਤਰ੍ਹਾਂ ਫੋਨ ਕਰਕੇ ਜਾਂ ਫੋਨਾਂ ਤੇ ਆਪਣੇ ਕੇਸ ਸਮਝਾਉਣ ਦੀ ਕੋਸ਼ਿਸ਼ ਨਹੀਂ ਕਰੋਗੇ। ਸਾਡੇ ਇਸ ਚੈਨਲ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰੋ ਤਾਂ ਜੋ ਹੋਰ ਲੋਕਾਂ ਨੂੰ ਵੀ ਇਸ ਬਾਰੇ ਪਤਾ ਲੱਗ ਸਕੇ। Thank you very much.